ਦੋਸਤੋ, ਪੰਜਾਬ ਸਰਕਾਰ ਦੁਆਰਾ ਦੋ ਹਜ਼ਾਰ ਪੱਚੀ ਦੌਰਾਨ ਜਿਹੜੀਆਂ ਜਿਹੜੀਆਂ ਪੋਸਟਾਂ ਕੱਢੀਆਂ ਗਈਆਂ, ਇਸ਼ਤਿਹਾਰ ਦਿੱਤੇ, ਉਹਨਾਂ ਦੇ ਬਾਰੇ ਅਸੀਂ ਤੁਹਾਨੂੰ ਨਿਰੰਤਰ ਜਾਣਕਾਰੀ ਦੇ ਰਹੇ ਹਾਂ। ਮਿਸਾਲ ਦੇ ਤੌਰ ਦੇ ਉੱਤੇ ਪੰਜਾਬ ਪੁਲਿਸ ਵਿੱਚ ਸਤਾਰਾਂ ਸੌ ਛਿਆਲੀ ਕਾਂਸਟੇਬਲਾਂ ਦੀ ਜਿਹੜੀ ਭਰਤੀ ਦਾ ਇਸ਼ਤਿਹਾਰ ਦਿੱਤਾ ਸੀ, ਉਸ ਦੇ ਬਾਰੇ ਚੰਗੀ ਤਰ੍ਹਾਂ ਗੱਲ ਕੀਤੀ ਸੀ। ਉਸ ਤੋਂ ਬਾਅਦ ਤਿੰਨ ਸੌ ਬਾਈ ਪੋਸਟਾਂ ਜਿਹੜੀਆਂ ਪੰਜਾਬ ਲੋਕ ਸੇਵਾ ਆਯੋਗ ਦੇ ਦੁਆਰਾ ਪੀਸੀਐਸ ਅਫਸਰਾਂ ਦੀਆਂ ਜਿਹੜੀਆਂ ਪੋਸਟਾਂ ਦੀ ਨਿਯੁਕਤੀ ਦੇ ਲਈ ਇਸ਼ਤਿਹਾਰ ਦਿੱਤਾ, ਉਸ ਦੇ ਬਾਰੇ ਡਿਟੇਲ ਵਿੱਚ ਗੱਲ ਕੀਤੀ। ਉਸ ਤੋਂ ਬਾਅਦ ਇਕਤਾਲੀ ਪੋਸਟਾਂ ਆਬਕਾਰੀ ਤੇ ਕਰ ਵਿਭਾਗ ਦੇ ਵਿੱਚ ਕਰ ਇੰਸਪੈਕਟਰਾਂ ਦੀਆਂ, ਨਿਰੀਖਕਾਂ ਦੀਆਂ, ਉਹਨਾਂ ਬਾਰੇ ਗੱਲ ਕੀਤੀ। ਤੇ ਅੱਜ ਗੱਲ ਕਰਨ ਜਾ ਰਹੇ ਹਾਂ ਤਿੰਨ ਹਜ਼ਾਰ ਪੋਸਟਾਂ ਦੀ, ਜਿਹੜੀਆਂ ਕਿ ਪੰਜਾਬ ਸਰਕਾਰ ਦੇ P S P C L ਵਿਭਾਗ, ਪੰਜਾਬ ਰਾਜ ਬਿਜਲੀ ਬੋਰਡ ਜਿਹੜਾ ਪੁਰਾਣਾ ਹੁੰਦਾ ਸੀ ਨਾ, ਹੁਣ ਉਸ ਨੂੰ ਪੰਜਾਬ ਰਾਜ ਪਾਵਰ ਕਾਰਪੋਰੇਸ਼ਨ ਲਿਮਟਿਡ ਕਹਿੰਦੇ ਨੇ, ਤੇ ਉਹਨਾਂ ਨੇ ਤਿੰਨ ਹਜ਼ਾਰ ਪੋਸਟਾਂ ਕੱਢੀਆਂ ਨੇ।
ਤੇ ਦੋਸਤੋ, ਅੱਜ
ਕਾਹਦੀਆਂ ਪੋਸਟਾਂ ਨੇ? ਸਹਾਇਕ ਲਾਈਨਜ਼ਮੈਨ ਦੀਆਂ ਪੋਸਟਾਂ। ਤੇ ਇਹ ਪੋਰਟਲ ਕੱਲ ਤੋਂ ਖੁੱਲ ਰਿਹਾ ਹੈ, ਇੱਕੀ ਫਰਵਰੀ ਦੋ ਹਜ਼ਾਰ ਪੱਚੀ ਤੋਂ ਤੁਸੀਂ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰਨਾ ਆਰੰਭ ਕਰ ਸਕਦੇ ਹੋ ਤੇ ਇਹ ਪੋਰਟਲ ਤੇਰਾਂ ਮਾਰਚ ਦੋ ਹਜ਼ਾਰ ਪੱਚੀ ਨੂੰ ਬੰਦ ਹੋ ਜਾਵੇਗਾ। ਤਾਂ ਇਹ ਤੁਹਾਡੇ ਕੋਲ ਵੀਹ ਇੱਕੀ ਦਿਨ ਆ ਤੇ ਇਹਨਾਂ ਦੇ ਵਿੱਚ ਤੁਸੀਂ ਆਪਣੇ ਜਿਹੜੀਆਂ ਅਰਜ਼ੀਆਂ ਨੇ ਉਹ ਆਨਲਾਈਨ ਭਰ ਦਵੋ। ਪੋਸਟਾਂ ਦੀ ਗਿਣਤੀ ਤਿੰਨ ਹਜ਼ਾਰ, ਤਨਖਾਹ ਤੁਹਾਨੂੰ ਕਿੰਨੀ ਮਿਲੂਗੀ? ਆਰੰਭ ਦੇ ਵਿੱਚ ਤੁਹਾਨੂੰ ਉੱਨੀ ਹਜ਼ਾਰ ਨੌ ਸੌ ਨੱਬੇ ਰੁਪਏ ਪ੍ਰਤੀ ਮਹੀਨਾ ਮਿਲੇਗੀ। ਵੀਹ ਹਜ਼ਾਰ ਤੋਂ ਦਸ ਰੁਪਏ ਘੱਟ ਹਰੇਕ ਮਹੀਨੇ ਤੁਹਾਨੂੰ ਮਿਲੇਗੀ ਤਨਖਾਹ। ਵਿੱਦਿਅਕ ਯੋਗਤਾ ਕੀ ਹੈ? ਇੱਕ ਤਾਂ ਤੁਹਾਡੀ ਮੈਟ੍ਰੀਕੂਲੇਸ਼ਨ ਹੋਣੀ ਚਾਹੀਦੀ ਹੈ, ਦਸਵੀਂ ਹੋਣੀ ਚਾਹੀਦੀ ਹੈ ਮਾਨਤਾ ਪ੍ਰਾਪਤ ਬੋਰਡ ਤੋਂ ਜਾਂ ਯੂਨੀਵਰਸਿਟੀ ਤੋਂ, ਤੇ ਦੂਸਰਾ ਇਸ ਦੇ ਨਾਲ ਨਾ ਇੱਕ ਨੈਸ਼ਨਲ ਅਪ੍ਰੈਂਟਿਸਸ਼ਿਪ ਸਰਟੀਫਿਕੇਟ ਹੋਣਾ ਤੁਹਾਡੇ ਕੋਲੇ ਜ਼ਰੂਰੀ ਹੈ। ਭਾਵੇਂ ਤੁਸੀਂ I T I ਕੀਤੀ ਹੋਵੇ ਇਲੈਕਟ੍ਰੀਕਲ ਇੰਜੀਨੀਅਰਿੰਗ ਵਿੱਚ, ਭਾਵੇਂ ਤੁਸੀਂ ਡਿਪਲੋਮਾ ਕੀਤਾ ਹੋਵੇ ਇਲੈਕਟ੍ਰੀਕਲ ਇੰਜੀਨੀਅਰਿੰਗ ਵਿੱਚ, ਭਾਵੇਂ ਤੁਸੀਂ ਇਲੈਕਟ੍ਰੀਕਲ ਇੰਜੀਨੀਅਰਿੰਗ ਵਿੱਚ ਬੀਟੈਕ ਕੀਤੀ ਹੋਵੇ, ਐਮਟੈਕ ਕੀਤੀ ਹੋਵੇ, ਭਾਵੇਂ ਪੀਐਚਡੀ ਕੀਤੀ ਹੋਵੇ, ਪਰ ਨੈਸ਼ਨਲ ਅਪ੍ਰੈਂਟਿਸਸ਼ਿਪ ਸਰਟੀਫਿਕੇਟ ਤੁਹਾਡੇ ਕੋਲ ਹੋਣਾ ਜ਼ਰੂਰੀ ਹੈ। ਸਿਰਫ ਦੋ ਯੋਗਤਾਵਾਂ ਨੇ। ਕਿਹੜੀਆਂ ਕਿਹੜੀਆਂ ਦੋ ਯੋਗਤਾਵਾਂ? ਪਹਿਲੀ ਯੋਗਤਾ ਹੈਗੀ ਹੈ ਦਸਵੀਂ ਦਾ ਸਰਟੀਫਿਕੇਟ, ਦੂਸਰੀ ਨੈਸ਼ਨਲ ਅਪ੍ਰੈਂਟਿਸਸ਼ਿਪ ਦਾ ਸਰਟੀਫਿਕੇਟ। ਤਾਂ ਇਹ ਦੋ ਤੁਹਾਡੇ ਕੋਲੇ ਕਾਗਜ਼ ਹੋਣੇ ਜ਼ਰੂਰੀ ਹੈ, ਸਰਟੀਫਿਕੇਟ ਹੋਣੇ ਤੁਹਾਡੇ ਕੋਲੇ ਜ਼ਰੂਰੀ ਹੈ। ਇਹਨਾਂ ਦੀਆਂ ਫੋਟੋ ਕਾਪੀਆਂ ਤਿੰਨ ਤਿੰਨ ਕਰਵਾ ਕੇ ਆਪਣੀ ਫਾਈਲ ਦੇ ਵਿੱਚ ਰੱਖ ਲਵੋ ਤੇ ਫਾਈਲ ਦੇ ਉੱਤੇ ਲਿਖ ਲਓ ਇਸ਼ਤਿਹਾਰ ਨੰਬਰ ਸੀ ਆਰ ਏ ਤਿੰਨ ਸੌ ਬਾਰਾਂ ਬਟਾ ਦੋ ਹਜ਼ਾਰ ਪੱਚੀ। ਇਹ ਲਿਖ ਕੇ ਆਪਣੀ ਜਿਹੜੀ ਫਾਈਲ ਹੈ ਉਸਦੇ ਅੱਗੇ ਰੱਖ ਲਵੋ। ਤਿੰਨ ਹਜ਼ਾਰ ਪੋਸਟਾਂ ਜਿਹੜੀਆਂ ਨੇ ਆਈਆਂ ਨੇ ਤੇ ਇਹ ਸਵਾਲ ਪੇਪਰ ਦੇ ਵਿੱਚ ਵੀ ਆ ਸਕਦਾ ਹੈ ਕਿ ਇਸ਼ਤਿਹਾਰ ਨੰਬਰ ਕੀ ਆ, ਤਾਂ ਤਿੰਨ ਸੌ ਬਾਰਾਂ ਹੈ, C R A ਤਿੰਨ ਸੌ ਬਾਰਾਂ ਓਵਰ ਦੋ ਹਜ਼ਾਰ ਪੱਚੀ ਇਹ ਇਸ਼ਤਿਹਾਰ ਨੰਬਰ ਹੈ। ਫੀਸ ਜਿਹੜੀ ਹੈ ਉਹ ਸਤਾਰਾਂ ਮਾਰਚ ਦੋ ਹਜ਼ਾਰ ਪੱਚੀ ਨੂੰ ਜਿਹੜਾ ਹੈ ਉਹ ਪੇ ਕਰਨੀ ਹੈ।
ਤਾਂ ਖੈਰ ਤਾਂ ਤੇ
ਚੋਣ ਕਿਵੇਂ ਹੋਣੀ ਹੈ? ਤਾਂ ਚੋਣ ਜਿਹੜੀ ਹੈ ਤੁਹਾਡੀ ਉਹ ਮਾਰਕਸ ਜਿਹੜੀ ਹੈ ਮੈਰਿਟ ਬਣਨੀ ਹੈ। ਮੈਰਿਟ ਕਿਵੇਂ ਬਣਨੀ ਹੈ? ਉਸ ਦੇ ਵਿੱਚੋਂ ਤੁਹਾਡੇ ਕੋਲੇ ਦੋ ਪੇਪਰ ਹੋਣੇ ਆ। ਪਹਿਲਾ ਪੇਪਰ ਪੰਜਾਬੀ ਦਾ ਹੈ। ਪੰਜਾਬੀ ਦੇ ਪੇਪਰ ਦੇ ਵਿੱਚ ਪੰਜਾਹ ਪ੍ਰਸ਼ਨ ਆਉਣਗੇ, ਇੱਕ ਇੱਕ ਨੰਬਰ ਦਾ ਪ੍ਰਸ਼ਨ ਹੈ।
ਤੁਹਾਡੇ ਪੰਜਾਹ ਦੇ ਵਿੱਚੋਂ ਪੱਚੀ ਨੰਬਰ ਆਉਣੇ ਜ਼ਰੂਰੀ ਨੇ, ਨਹੀਂ ਤਾਂ ਤੁਹਾਡਾ ਜਿਹੜਾ ਪੇਪਰ ਹੈ ਚੈੱਕ ਨਹੀਂ ਹੋਵੇਗਾ। ਤੁਹਾਡਾ ਮੈਰਿਟ ਦੂਸਰੇ ਜਿਹੜਾ ਪੇਪਰ ਹੈ ਉਸ ਦੇ ਵਿੱਚੋਂ ਜਿੰਨੇ ਮਰਜ਼ੀ ਨੰਬਰ ਆ ਜਾਣ, ਤੁਹਾਡਾ ਪੇਪਰ ਚੈੱਕ ਨਹੀਂ ਹੋਵੇਗਾ, ਤੁਹਾਨੂੰ ਉਸ ਦਾ ਕੋਈ ਫਾਇਦਾ ਨਹੀਂ ਹੋਵੇਗਾ। ਤਾਂ ਪੰਜਾਬੀ ਦੇ ਪੇਪਰ ਦੇ ਵਿੱਚੋਂ ਪੰਜਾਹ ਪ੍ਰਸ਼ਨ ਇੱਕ ਇੱਕ ਅੰਕ ਦੇ ਪੱਚੀ ਅੰਕ ਲੈਣੇ ਜ਼ਰੂਰੀ। ਦੂਸਰਾ ਮੈਰਿਟ ਦੇ ਲਈ ਜਿਹੜਾ ਪੇਪਰ ਹੋਣਾ ਉਹ ਸੌ ਅੰਕਾਂ ਦਾ ਪੇਪਰ ਹੈ। ਉਸ ਦੇ ਵਿੱਚ ਕਿਹੜੇ-ਕਿਹੜੇ ਪ੍ਰਸ਼ਨ ਆਉਣੇ ਆ? ਪੰਜਾਹ ਪ੍ਰਸ਼ਨ ਤੁਹਾਡੇ ਕਿੱਤੇ ਨਾਲ ਸੰਬੰਧਿਤ ਨੇ, ਜਿਹੜਾ ਪ੍ਰੋਫੈਸ਼ਨ ਆ। ਇਹ ਕੀ ਆ ਪ੍ਰੋਫੈਸ਼ਨ? ਅਸਿਸਟੈਂਟ ਲਾਈਨਜ਼ਮੈਨ। ਤਾਂ ਇਹ ਜੋ ਤੁਸੀਂ ਸਰਟੀਫਿਕੇਟ ਕੋਰਸ ਕੀਤਾ ਹੈ ਉਹਦੇ ਵਿੱਚੋਂ ਪ੍ਰਸ਼ਨ ਆਉਣੇ ਆ।
ਇਸ ਦੇ
ਇਲਾਵਾ ਵੀਹ ਜਿਹੜੇ ਅੰਕ ਨੇ ਉਹ ਪੰਜਾਬੀ ਭਾਸ਼ਾ ਦੇ ਗਿਆਨ ਨਾਲ ਸੰਬੰਧਿਤ ਨੇ, ਜਿਵੇਂ ਖੂਬਸੂਰਤ ਸ਼ਬਦ ਜਾਂ ਸ਼ਖਸੀਅਤ ਸ਼ਬਦ ਜਾਂ ਭਾਸ਼ਾ ਸ਼ਬਦ, ਇਹਨੂੰ ਸਹੀ ਕਿਵੇਂ ਲਿਖਣਾ ਹੈ, ਜਾਂ ਹੇਠ ਲਿਖਿਆਂ ਵਿੱਚੋਂ ਖਾਸ ਨਾਮ ਕਿਹੜਾ ਹੈ, ਅੰਬ, ਮਹਿਤਾ ਸਿੰਘ, ਮਿੱਟੀ ਤੇ ਪਾਣੀ, ਇਹਨਾਂ ਵਿੱਚੋਂ ਖਾਸ ਨਾਮ ਕਿਹੜਾ ਹੈ ਇਹ ਪਛਾਣੋ। ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਹੇਠਾਂ ਲਿਖ ਵੀ ਸਕਦੇ ਹੋ। ਉਸ ਤੋਂ ਬਾਅਦ ਜਨਰਲ ਨੌਲੇਜ ਦੇ, ਸਧਾਰਨ ਗਿਆਨ ਦੇ ਸਵਾਲ ਨੇ। ਜਿਵੇਂ ਤੁਹਾਨੂੰ ਸਵਾਲ ਆ ਸਕਦਾ ਹੈ ਕਿ ਹੇਠ ਲਿਖੀਆਂ ਕਿਤਾਬਾਂ ਵਿੱਚੋਂ ਕਿਹੜੀ ਕਿਤਾਬ ਜਿਹੜੀ ਆ ਉਹ ਅੰਮ੍ਰਿਤਾ ਪ੍ਰੀਤਮ ਨੇ ਲਿਖੀ ਹੈ?
ਸੁਨੇਹੜੇ
ਪਵਿੱਤਰ ਪਾਪੀ, ਫੌਲਾਦੀ ਫੁੱਲ ਤੇ ਬੰਜਰ। ਹੁਣ ਇਹਨਾਂ ਦੇ ਵਿੱਚੋਂ ਕਿਹੜੀ ਕਿਤਾਬ ਅੰਮ੍ਰਿਤਾ ਪ੍ਰੀਤਮ ਦੀ ਲਿਖੀ ਹੈ, ਇਹ ਤੁਸੀਂ ਹੇਠਾਂ ਕਮੈਂਟ ਸੈਕਸ਼ਨ ਦੇ ਵਿੱਚ ਲਿਖ ਕੇ ਦੱਸੋ। ਤੁਹਾਡਾ ਸਧਾਰਨ ਗਿਆਨ ਜਿਹੜਾ ਹੈ ਉਸ ਦੀ ਪਰਖ ਹੋ ਜਾਵੇਗੀ। ਅਗਲਾ ਸਵਾਲ ਜਿਹੜਾ ਰੀਜ਼ਨਿੰਗ ਦਾ ਏ, ਰੀਜ਼ਨਿੰਗ ਦਾ ਵੀ ਮੈਂ ਤੁਹਾਨੂੰ ਸਵਾਲ ਇੱਕ ਪਾਉਂਦਾ, ਤਿੰਨ ਛੇ ਨੌ, ਉਸ ਤੋਂ ਅੱਗੇ ਕਿਹੜਾ ਅੰਕ ਹੋਵੇਗਾ? ਬਾਰਾਂ ਹੋਵੇਗਾ, ਪੰਦਰਾਂ ਹੋਵੇਗਾ ਜਾਂ ਅਠਾਰਾਂ ਹੋਵੇਗਾ? ਉਸ ਤੋਂ ਬਾਅਦ ਅੱਗੇ ਦਸ ਨੰਬਰ ਦਾ ਜਿਹੜਾ ਉਹ ਮੈਥ ਹੋਵੇਗਾ, ਗਣਿਤ ਹੋਵੇਗਾ, ਅਰਥਮੈਟਿਕ ਹੋਵੇਗਾ, ਜਿਹੜਾ ਕਿ ਦਸਵੀਂ ਦੇ ਪੱਧਰ ਦਾ ਹੋਵੇਗਾ।
ਸੌ ਦਾ
ਅੰਕ ਦਾ ਪੇਪਰ ਹੈ ਤੇ ਸੌ ਅੰਕ ਦੀ ਇਸ ਪ੍ਰੀਖਿਆ ਦੇ ਵਿੱਚੋਂ ਜਿੰਨੇ ਅੰਕ ਤੁਸੀਂ ਲਏ ਉਹਦੇ ਹਿਸਾਬ ਦੇ ਨਾਲ ਮੈਰਿਟ ਬਣ ਜਾਣੀ ਹੈ ਤੇ ਹਰੇਕ ਕੋਟੇ ਦੀ, ਹਰੇਕ ਰਾਖਵਾਂਕਰਨ ਦੀ ਕੈਟਾਗਰੀ ਦੀ ਅਲੱਗ ਮੈਰਿਟ ਹੋਵੇਗੀ। ਉਸ ਦੇ ਵਿੱਚ ਜੇ ਤੁਹਾਡਾ ਸਥਾਨ ਆਉਂਦਾ, ਤੁਹਾਨੂੰ ਮੈਰਿਟ ਤੋਂ ਬਾਅਦ ਨਿਯੁਕਤੀ ਪੱਤਰ ਮਿਲ ਜਾਣਾ ਹੈ, ਤੁਹਾਨੂੰ ਅਪਾਇੰਟਮੈਂਟ ਲੈਟਰ ਮਿਲ ਜਾਵੇਗਾ।
ਅਹਿਮ ਗੱਲ।
ਦੋ ਗੱਲਾਂ ਖਾਸ ਨੇ। ਪਹਿਲੀ ਇਹ ਕਿ ਨੈਗੇਟਿਵ ਮਾਰਕਿੰਗ ਨਹੀਂ ਹੈ, ਮਤਲਬ ਜੇਕਰ ਤੁਸੀਂ ਕਿਸੇ ਪ੍ਰਸ਼ਨ ਦਾ ਉੱਤਰ ਗਲਤ ਦੇ ਦਿੰਦੇ ਹੋ ਤਾਂ ਤੁਹਾਨੂੰ ਕੋਈ ਨੁਕਸਾਨ ਨਹੀਂ ਹੋਵੇਗਾ, ਕੋਈ ਨੰਬਰ ਨਹੀਂ ਕੱਟੇ ਜਾਣਗੇ। ਇਸ ਕਰਕੇ ਸਾਡੀ ਸਲਾਹ ਇਹ ਹੈ ਕਿ ਪਿਆਰੇ ਵਿਦਿਆਰਥੀਓ, ਪਿਆਰੇ ਬੱਚਿਓ, ਪਿਆਰੇ ਦੋਸਤੋ, ਸਾਰੇ ਪ੍ਰਸ਼ਨ ਕਰਕੇ ਆਓ। ਦੂਸਰੀ ਗੱਲ ਜਿਹੜੀ ਖਿਆਲ ਰੱਖਣ ਵਾਲੀ ਹੈ ਕਿ ਪੱਚੀ ਫੀਸਦੀ ਅੰਕ ਜਿਹੜੇ ਹਨ ਉਹ ਜਨਰਲ ਕੈਟਾਗਰੀ ਲਈ ਤੇ ਐਸਸੀ ਦੇ ਲਈ ਵੀਹ ਫੀਸਦੀ ਅੰਕ ਘੱਟੋ ਘੱਟ ਜਿਹੜਾ ਹੈ ਸੌ ਨੰਬਰ ਦਾ ਪੇਪਰ ਹੈ, ਦੂਸਰਾ ਪੇਪਰ ਹੈ, ਮੈਰਿਟ ਵਾਲਾ ਪੇਪਰ ਹੈ, ਉਹਦੇ ਚੋਂ ਲੈਣੇ ਜ਼ਰੂਰੀ ਨੇ। ਜੇ ਉਸ ਤੋਂ ਘੱਟ ਹੋਏ ਫਿਰ ਤੁਸੀਂ ਐਲੀਜੀਬਲ ਨਹੀਂ ਹੋ, ਫਿਰ ਤੁਸੀਂ ਯੋਗ ਨਹੀਂ ਹੋ।
ਫੀਸ ਕਿੰਨੀ ਹੈ? ਨੌ ਸੌ ਚੁਤਾਲੀ ਰੁਪਏ ਫੀਸ ਹੈਗੀ ਆ। ਜਿਹੜੇ ਸਧਾਰਨ ਬੱਚੇ ਆ, ਬੀਸੀ ਬੱਚੇ ਆ, ਫਿਜ਼ੀਕਲੀ ਚੈਲੰਜਡ ਬੱਚੇ ਜਿਹੜੇ ਨੇ ਤੇ ਜਾਂ ਐਸਸੀ ਬੱਚੇ ਆ, ਉਹਨਾਂ ਦੇ ਲਈ ਪੰਜ ਸੌ ਨੱਬੇ ਰੁਪਏ ਫੀਸ ਹੈ।
ਉਹਨਾਂ ਦੇ ਲਈ ਚਾਰ ਸੌ।
ਤੇ ਫੀਸ ਭਰਨੀ ਕਦੋਂ ਆ? ਸਤਾਰਾਂ ਮਾਰਚ ਦੋ ਹਜ਼ਾਰ ਪੱਚੀ ਨੂੰ। ਲਿਖ ਲਵੋ ਆਪਣੀ ਡਾਇਰੀ ਦੇ ਉੱਤੇ। ਜੇਕਰ ਤੁਹਾਡੇ ਮਨ ਵਿੱਚ ਕੋਈ ਸਵਾਲ ਹੈ, ਕੋਈ ਸ਼ੱਕ ਹੈ, ਕੋਈ ਪ੍ਰਸ਼ਨ ਹੈ, ਕੋਈ ਪੁੱਛਣਾ ਚਾਹੁੰਦੇ ਹੋ ਤਾਂ ਦੋ ਫੋਨ ਨੰਬਰ ਨੇ ਸਾਹਮਣੇ ਅਸੀਂ ਲਿਖ ਵੀ ਦਿੱਤੇ ਨੇ। ਪਹਿਲਾ ਹੈਗਾ ਤਿਰਾਸੀ ਜ਼ੀਰੋ ਅੱਠ ਸੌ ਛਿਆਨਵੇਂ ਅੱਸੀ ਤੇ ਦੂਸਰਾ ਜਿਹੜਾ ਹੈ ਉਹ ਹੈਗਾ ਤਿਰਾਸੀ ਛੇ ਸੌ ਸਤਾਸੀ ਤਰਤਾਲੀ ਤਿੰਨ ਸੌ ਪੰਦਰਾਂ। ਤਾਂ ਇਹ ਦੋਹੇ ਫੋਨ ਨੰਬਰ ਆ, ਇਹਨਾਂ ਚੋਂ ਜਿਹੜੇ ਮਰਜ਼ੀ ਫੋਨ ਨੰਬਰ ਉੱਤੇ ਕਾਲ ਕਰਕੇ ਤੁਸੀਂ ਜੇ ਤੁਹਾਡੇ ਮਨ ਵਿੱਚ ਕੋਈ ਸਵਾਲ ਹੈ ਉਹ ਪੁੱਛੋ। ਅਗਲੀ ਗੱਲ, ਫਾਰਮ ਭਰਨਾ ਕਿਵੇਂ ਹੈ? ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਹੈ ਕਿ ਇੱਕੀ ਫਰਵਰੀ ਦੋ ਹਜ਼ਾਰ ਪੱਚੀ ਤੋਂ ਪੋਰਟਲ ਖੁੱਲ ਜਾਣਾ, ਤੁਸੀਂ ਪੋਰਟਲ ਤੇ ਚਲੇ ਜਾਣਾ। ਪੋਰਟਲ ਦੀ ਜਿਹੜੀ ਸਾਈਟ ਜਿਹੜੀ ਹੈ, ਵੈਬਸਾਈਟ ਆ, ਸਾਹਮਣੇ ਜਿਵੇਂ ਲਿਖੀ ਹੈ W W W P S P C L dot in। Dot in ਦਾ ਮਤਲਬ ਇੰਡੀਆ ਹੁੰਦਾ ਹੈ, ਇਹ ਤੁਹਾਨੂੰ ਪੇਪਰ ਵਿੱਚ ਵੀ ਪੁੱਛਿਆ ਜਾ ਸਕਦਾ ਹੈ। ਅੱਗੇ ਜਦੋਂ ਤੁਸੀਂ ਇਸ ਨੂੰ ਓਪਨ ਕਰਦੇ ਹੋ ਤਾਂ ਇਸ ਦੇ ਵਿੱਚ ਸਾਹਮਣੇ ਜਿਹੜੀ ਆ ਉਹ ਆ ਜਾਵੇਗਾ ਕਿ ਸਹਾਇਕ ਲਾਈਨਮੈਨ ਦੇ ਲਈ ਪੋਸਟਾਂ ਤਿੰਨ ਹਜ਼ਾਰ ਪੋਸਟਾਂ ਜਾਂ ਅਸਿਸਟੈਂਟ ਲਾਈਨਸਮੈਨ ਪੋਸਟ। ਤਾਂ ਉਸ ਦੇ ਉੱਤੇ ਤੁਸੀਂ ਹਾਈਪਰ ਲਿੰਕ ਨੀਲਾ ਜਿਹਾ, ਉਸ ਦੇ ਉੱਤੇ ਹਲਕਾ ਜਿਹਾ ਕਲਿੱਕ ਕਰੋਗੇ, ਤੁਹਾਡੇ ਸਾਹਮਣੇ ਫਾਰਮ ਆ ਜਾਵੇਗਾ। ਫਾਰਮ ਦੇ ਵਿੱਚ ਤੁਸੀਂ ਆਪਣਾ ਨਾਮ ਭਰੋ, ਆਪਣੇ ਪਿਤਾ ਦਾ ਨਾਮ ਭਰੋ, ਆਪਣੀ ਮਾਤਾ ਦਾ ਨਾਮ ਭਰੋ, ਆਪਣੀ ਜਿਹੜੀ ਜਿਹੜਾ ਤੁਸੀਂ ਜ਼ਿਲ੍ਹਾ ਜਿਹਦੇ ਨਾਲ ਸੰਬੰਧਿਤ ਹੋ, ਤੁਹਾਡਾ ਐਡਰੈਸ ਲਿਖਣਾ, ਤੁਹਾਡੀ ਕੁਆਲੀਫਿਕੇਸ਼ਨ ਲਿਖਣੀ ਹੈ, ਤੁਹਾਡੀ ਜਨਮ ਮਿਤੀ ਲਿਖਣੀ ਹੈ, ਤੁਹਾਡਾ ਰਾਖਵਾਂਕਰਨ ਜਾਂ ਤੁਹਾਡੀ ਜਾਤ, ਤੁਹਾਡਾ ਜਿਹੜੀ ਕੈਟਾਗਰੀ ਹੈ, ਇਹੋ ਜਿਹੀਆਂ ਜਿਹੜੀਆਂ ਸਧਾਰਨ ਚੀਜ਼ਾਂ ਨੇ ਉਹ ਪੁੱਛੀਆਂ ਜਾਣੀਆਂ ਨੇ। ਇਹ ਫਾਰਮ ਭਰ ਦੇਣਾ ਵਾ। ਫਾਰਮ ਭਰਨ ਤੋਂ ਬਾਅਦ ਉੱਥੇ ਆਪਣੀ ਜਿਹੜੀ ਪਿਛਲੇ ਤਿੰਨ ਮਹੀਨੇ ਦੇ ਅੰਦਰ ਅੰਦਰ ਤਾਜ਼ੀ ਖਿੱਚੀ ਫੋਟੋ ਲਗਾ ਦੇਣੀ ਆ। ਆਪਣੇ ਹਸਤਾਖਰ ਜਿਹੜੇ ਆ ਉਹਨਾਂ ਨੂੰ ਫੋਟੋ ਖਿੱਚ ਕੇ ਉਸ ਦੇ ਵਿੱਚ ਜਿਹੜਾ ਹੈ ਪੇਸਟ ਕਰ ਦੇਣਾ ਹੈ। ਆਪਦੇ ਜਿਹੜੇ ਸਿਗਨੇਚਰ ਹਨ ਤੇ ਆਪਦੀ ਜਿਹੜੀ ਫੋਟੋ ਹੈ ਉਸ ਦੀ ਪੀਡੀਐਫ ਬਣਾ ਕੇ, ਜੇਪੀਈਜੀ ਫਾਈਲ ਬਣਾ ਕੇ ਉਸ ਨੂੰ ਨਾ ਆਪਦੇ ਮੋਬਾਈਲ ਵਿੱਚ ਰੱਖੋ ਜਾਂ ਕਿਸੇ ਪੈਨ ਡਰਾਈਵ ਵਿੱਚ ਪਾ ਕੇ ਰੱਖੋ ਜਾਂ ਆਪਣੇ ਜਿਹੜੀ ਸੀਡੀ ਆ ਉਸ ਦੇ ਵਿੱਚ ਰੱਖੋ ਜਾਂ ਫੋਨ ਵਿੱਚ ਪਾ ਕੇ ਰੱਖੋ, ਗੂਗਲ ਡਰਾਈਵ ਵਿੱਚ ਪਾ ਕੇ ਰੱਖ ਸਕਦੇ ਹੋ। ਅਜਿਹਾ ਕਰਨ ਤੋਂ ਬਾਅਦ ਤੁਸੀਂ ਉਸ ਦਾ ਪਰਫਾਰਮਾ ਜਿਹੜਾ ਭਰਿਆ ਏ ਉਹਦਾ ਇੱਕ ਨੰਬਰ ਜਨਰੇਟ ਹੋ ਜਾਵੇਗਾ, ਉਹ ਨੰਬਰ ਲੈ ਲੈਣਾ ਤੇ ਫਾਰਮ ਜਿਹੜਾ ਹੈ ਉਸ ਦੀ ਫੋਟੋ ਜਿਹੜੀ ਹੈ ਉਹ ਤੁਸੀਂ ਲੈ ਕੇ ਜਿਹਦੇ ਕੋਲੋਂ ਵੀ ਫਾਰਮ ਭਰਾਓਗੇ ਜਾਂ ਆਪੇ ਭਰੋਗੇ ਉਸ ਦਾ ਪ੍ਰਿੰਟ ਆਊਟ ਕੱਢ ਲਵੋ ਤੇ ਉਸ ਦੀ ਪੀਡੀਐਫ ਵੀ ਰੱਖ ਲਵੋ ਮੋਬਾਈਲ ਦੇ ਵਿੱਚ। ਉਸ ਨੂੰ ਸੰਭਾਲ ਕੇ ਰੱਖਣਾ ਹੈ ਤੇ ਸਤਾਰਾਂ ਤਰੀਕ ਨੂੰ ਉਸ ਨੰਬਰ ਨੂੰ ਭਰ ਕੇ ਫਿਰ ਤੁਸੀਂ ਪੈਸੇ ਜਿਹੜੇ ਹਨ, ਜਿਹੜੀ ਫੀਸ ਹੈ ਉਹ ਪੇ ਕਰਨੀ ਹੈ ਤੇ ਫੀਸ ਤੁਸੀਂ ਆਨਲਾਈਨ ਪੇ ਕਰਨੀ ਹੈ। ਪੇ ਕਰਨ ਵੇਲੇ ਤੁਸੀਂ ਡੈਬਿਟ ਕਾਰਡ ਦੀ ਵਰਤੋਂ ਕਰ ਸਕਦੇ ਆ, ਕ੍ਰੈਡਿਟ ਕਾਰਡ ਦੀ ਵਰਤੋਂ ਕਰ ਸਕਦੇ ਆ, ਇੰਟਰਨੈਟ ਬੈਂਕਿੰਗ ਦੀ ਵਰਤੋਂ ਕਰ ਸਕਦੇ ਆ, ਗੂਗਲ ਪੇ ਦੀ ਵਰਤੋਂ ਕਰ ਸਕਦੇ ਆ, ਪੇਟੀਐਮ ਦੀ ਵਰਤੋਂ ਕਰ ਸਕਦੇ ਹਾਂ, ਕਿਸੇ ਯੂਪੀਆਈ ਟੈਕਨੀਕ ਦੀ ਵਰਤੋਂ ਕਰ ਸਕਦੇ ਹਾਂ, ਬਸ਼ਰਤੇ ਕਿ ਤੁਹਾਡੇ ਕੋਲ ਆਈਡੀ ਤੇ ਪਾਸਵਰਡ ਹੋਵੇ।
ਤੁਹਾਡੇ ਕੋਲ ਪ੍ਰੋਵਾਈਡਰ।
ਤਾਂ ਦੋਸਤੋ, ਇਸ ਤਰੀਕੇ ਨਾਲ ਤੁਸੀਂ ਫਾਰਮ ਭਰ ਦੇਣਾ ਹੈ। ਹੋਰ ਜੇ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ ਹੈ ਤਾਂ ਤੁਸੀਂ ਹੇਠਾਂ ਕਮੈਂਟ ਸੈਕਸ਼ਨ ਦੇ ਵਿੱਚ ਲਿਖੋ, ਅਸੀਂ ਤੁਹਾਨੂੰ ਇਸ ਦਾ ਜਵਾਬ ਦੇਵਾਂਗੇ। ਤਿਆਰੀ ਕਿਵੇਂ ਕਰਨੀ ਹੈ, ਕਦੋਂ ਪੇਪਰ ਹੋਣਾ ਹੈ, ਇਸ ਦੇ ਬਾਰੇ ਨਿਰੰਤਰ ਤੁਹਾਨੂੰ ਅਪਡੇਟ ਦਿੰਦੇ ਰਹਾਂਗੇ। ਤੁਸੀਂ ਚੈਨਲ ਸਬਸਕ੍ਰਾਈਬ ਕਰ ਲਵੋ। ਜਿੰਨੀਆਂ ਵੀ ਪੋਸਟਾਂ ਨਵੀਆਂ ਨਿਕਲਣਗੀਆਂ ਜਾਂ ਆਹਾ ਜੋ ਪੋਸਟਾਂ ਨਿਕਲੀਆਂ ਨੇ, ਇਹਨਾਂ ਦੇ ਬਾਰੇ ਅਸੀਂ ਜੋ ਨਿਰੰਤਰ ਅਪਡੇਟ ਹੈ ਉਹ ਤੁਹਾਨੂੰ ਲਗਾਤਾਰ ਦੱਸਦੇ ਰਹਾਂਗੇ। ਪੇਪਰ ਦੀ ਤਿਆਰੀ ਕਿਵੇਂ ਕਰਨੀ ਹੈ, ਕਿਹੜੀਆਂ ਕਿਤਾਬਾਂ ਤੋਂ ਕਰਨੀ ਹੈ, ਇਹਨਾਂ ਦੇ ਬਾਰੇ ਵੀ ਅਸੀਂ ਲਗਾਤਾਰ ਦੱਸਾਂਗੇ। ਇਸ ਦੇ ਇਲਾਵਾ ਜਿਹੜੀ ਪੰਜਾਬ ਪੁਲਿਸ ਦੇ ਬਾਰੇ ਅਸੀਂ ਵੀਡੀਓ ਬਣਾਈ ਹੈ, ਪੀਸੀਐਸ ਪੋਸਟਾਂ ਬਾਰੇ ਵੀਡੀਓ ਬਣਾਈ ਹੈ, ਇਹ ਵੀਡੀਓ ਜਿਹੜੀ ਹੈ ਇਹਨਾਂ ਦੇ ਲਿੰਕ ਵੀ ਹੇਠਾਂ ਦਿੱਤੇ ਹੈ ਤੇ ਤੁਸੀਂ ਇਹਨਾਂ ਨੂੰ ਵੀ ਦੇਖੋ ਤੇ ਇਹਨਾਂ ਨੂੰ ਫਾਰਮਾਂ ਨੂੰ ਵੀ ਭਰੋ। ਇੱਕੀ ਤਰੀਕ ਨੂੰ ਪੰਜਾਬ ਪੁਲਿਸ ਦੀ ਜਿਹੜੀ ਭਰਤੀ ਹੈ, ਉਸ ਦੇ ਪਰਫਾਰਮੇ ਵੀ ਕੱਲ ਤੋਂ ਹੀ ਭਰਨੇ ਸ਼ੁਰੂ ਹੋਣੇ ਆ। ਤਾਂ ਦੋਸਤੋ, ਬੈਸਟ ਆਫ ਲੱਕ। ਜਿਹੜੇ ਸਾਡੇ ਵਿਦਿਆਰਥੀ, ਜਿਹੜੇ ਸਾਡੇ ਦੋਸਤ, ਜਿਹੜੇ ਸਾਡੇ ਪਿਆਰੇ ਸਬਸਕ੍ਰਾਈਬਰ ਨੇ, ਜਿਹੜੇ ਚੈਨਲ ਦੇਖ ਰਹੇ ਨੇ, ਤਾਂ ਉਹਨਾਂ ਨੂੰ ਅਸੀਂ ਬੈਸਟ ਆਫ ਲੱਕ ਕਹਿੰਦੇ ਆ। ਜਿਨ੍ਹਾਂ ਨੇ ਚੈਨਲ ਨਹੀਂ ਸਬਸਕ੍ਰਾਈਬ ਕੀਤਾ, ਉਹ ਸਬਸਕ੍ਰਾਈਬ ਕਰ ਲਵੋ ਤਾਂ ਜੋ ਤੁਹਾਨੂੰ ਲਗਾਤਾਰ ਅਪਡੇਟ ਮਿਲਦਾ ਰਹੇ। ਵੀਡੀਓ ਤੁਸੀਂ ਅੰਤ ਤੱਕ ਦੇਖੀ, ਤੁਹਾਡਾ ਸ਼ੁਕਰੀਆ। ਸਤਿ ਸ੍ਰੀ ਅਕਾਲ।